ਦੇ ਕਸਬਾ ਮੱਖੂ ਦੇ ਨਜ਼ਦੀਕ ਤੋਂ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਦੱਸਦੇ ਕਿ ਸਰਹੰਦ ਜਿਹੜਾ ਫੀਡਰ ਨਹਿਰ ਦੇ ਵਿੱਚ ਮੋਟਰਸਾਈਕਲ ਸਵਾਰ ਪਤੀ ਪਤਨੀ ਸਮੇਤ ਬੱਚੇ ਪਾਣੀ ਦੇ ਵਿੱਚ ਰੁੜ ਗਏ, ਜਦਕਿ ਪਤਨੀ ਪਤੀ ਪਤਨੀ ਸੁਰੱਖਿਅਤ ਦੱਸੇ ਜਾ ਰਹੇ ਨੇ ਅਤੇ ਦੋ ਬੱਚੇ ਪਾਣੀ ਦੇ ਵਿੱਚ ਰੁੜ ਗਏ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਪਿੰਡ ਵਰਪਾਲਾ ਦੇ ਨਜ਼ਦੀਕ ਬਿਨਾਂ ਰੇਲਿੰਗ ਵਾਲੀ ਨਹਿਰ ਤੋਂ ਤਿਲਕ ਕੇ ਡਿੱਗਣ ਦੇ ਕਰਕੇ ਜਿਹੜਾ ਹੈ ਵਾਪਰਿਆ ਹੈ ਤੇ ਮੌਕੇ ਤੇ ਹੀ ਪਹੁੰਚੇ ਲੋਕਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਬਚਾਈ ਗਈ ਹੈ ਪਤੀ ਪਤਨੀ ਦੀ ਜਾਨ। ਚਾਰ ਸਾਲਾਂ ਦਾ ਲੜਕਾ ਤੇ ਦੋ ਸਾਲਾਂ ਦੀ ਲੜਕੀ ਤੇਜ਼ ਵਹਾਅ ਦੇ ਵਿੱਚ ਰੁੜ ਗਏ। ਜਿਹੜਾ ਸਰਹੰਦ ਫੀਡਰ ਦੇ ਵਿੱਚ ਰੁੜੇ ਪਤੀ ਪਤਨੀ ਤੇ ਦੋ ਬੱਚੇ, ਪਤੀ ਪਤਨੀ ਸੁਰੱਖਿਅਤ ਨੇ। ਤੇਜ਼ ਵਹਾਅ ਦੇ ਕਰਕੇ ਦੋ ਬੱਚੇ ਰੁੜ ਗਏ। ਬਿਨਾਂ ਰੇਲਿੰਗ ਵਾਲੀ ਨਹਿਰ ਤੋਂ ਤਿਲਕਣ ਦੇ ਕਰਕੇ ਇਹ ਹਾਦਸਾ ਵਾਪਰਿਆ ਹੈ। ਲੜਕਾ ਗੁਰਪੇਜ ਅਤੇ ਲੜਕੀ ਨਿਮਰਤ ਦੀ ਭਾਲ ਲਗਾਤਾਰ ਜਾਰੀ ਹੈ।
ਕੀ ਨਾਮ ਹੈ?
ਮੈਂ ਅੰਗਰੇਜ਼ ਸਿੰਘ ਬੂਟੇਵਾਲਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਮੁੱਖ ਬੁਲਾਰਾ ਪੰਜਾਬ ਦਾ।
ਕੀ ਕਾਰਨ ਹੋਇਆ ਜਿਹੜਾ ਰਾਤ ਹਾਦਸਾ ਹੋਇਆ ਹੈਗਾ? ਇਸ ਹਾਦਸੇ ਦੇ ਪਿੱਛੇ ਜਿਹੜਾ ਹੈਗਾ ਅਹ, ਕਿਸ ਦਾ ਕਾਰਨ ਮੰਨਦੇ ਹੋ?
ਵੇਖੋ ਜੀ, ਜੋ ਵੀ ਇਹ ਹਾਦਸਾ ਹੋਇਆ, ਪਹਿਲਾਂ ਵੀ ਹਾਦਸੇ ਇੱਥੇ ਇਸ ਪੁਲ ਦੇ ਉੱਤੇ ਬਹੁਤ ਵਾਰੀ ਹੋ ਚੁੱਕੇ ਆ। ਪਹਿਲਾਂ ਵੀ ਸਰਕਾਰ ਦੇ ਧਿਆਨ ਦੇ ਵਿੱਚ ਬੜੀ ਵਾਰ ਲਿਆਂਦਾ ਗਿਆ, ਤੁਹਾਡੇ ਮੀਡੀਆ ਦੇ ਥਰੂ ਦੇ ਵਿੱਚ ਵੀ ਲਿਆਂਦਾ ਗਿਆ, ਲਿਖਤੀ ਵੀ ਕੰਪਲੇਂਟਾਂ ਕਈ ਵਾਰੀ ਦਿੱਤੀਆਂ ਗਈਆਂ। ਜੋ ਇਹ ਹਾਦਸਾ ਰਾਤੀ ਹੋਇਆ ਵਾ, ਇੱਥੋਂ ਪਿੰਡ ਵਰਪਾਲ ਤੋਂ ਜਿਹੜਾ ਮੋਟਰਸਾਈਕਲ ਤੇ ਪਰਿਵਾਰ ਆ ਰਿਹਾ ਸੀਗਾ, ਉਹਦੇ ਜਿਹੜੇ ਦੋ ਬੱਚੇ ਆ ਉਹ ਨਹਿਰ ਦੇ ਵਿੱਚ ਜਿਹੜੇ ਆ ਰੁੜ ਚੁੱਕੇ ਆ ਤੇ ਬਹੁਤ ਮਾੜੀ ਘਟਨਾ ਹੋਈ ਆ ਜਿਹੜੀ ਪਰਿਵਾਰ ਦੇ ਨਾਲ। ਇਹ ਸਰਕਾਰ ਤੋਂ ਹੀ ਮੰਗ ਕਰਦੇ ਆ ਵੀ ਇਹਦੀ ਜ਼ਿੰਮੇਵਾਰ ਸਿੱਧੀ ਦੀ ਸਿੱਧੀ ਪੰਜਾਬ ਸਰਕਾਰ ਆ, ਕਿਉਂਕਿ ਇਸ ਪੁਲ ਦੇ ਉੱਤੇ ਕੋਈ ਵੀ ਅੱਜ ਤੱਕ ਜਿੰਨੀਆਂ ਵੀ ਗਲਾਰਨਾਂ ਸੀਗੀਆਂ ਉਹ ਪਤਾ ਨਹੀਂ ਕਿਹੜੇ ਕਾਰਨ ਜਿਹੜੀਆਂ ਕੱਟੀਆਂ ਗਈਆਂ, ਕਿੱਧਰ ਚਲੇ ਗਈਆਂ। ਅੱਜ ਤੱਕ ਕਿਸੇ ਵੀ ਸਰਕਾਰ ਦਾ, ਜਿੰਨੀਆਂ ਵੀ ਸਰਕਾਰਾਂ ਆਈਆਂ, ਇਸ ਪੁਲ ਦੇ ਵੱਲ ਕੋਈ ਖਿਆਲ ਨਹੀਂ। ਅੱਗੇ ਵੀ ਅੱਗੋਂ ਅੱਗੇ ਵੇਖੀਏ ਤੇ ਪੁਲ ਜਿਹੜੇ ਆ ਰੁੜੇ ਆ, ਟੁੱਟੇ ਆ, ਉਧਰ ਵੀ ਕਈ ਜਿਹੜੇ ਨੁਕਸਾਨ ਇਦਾਂ ਹੀ ਹੋਇਆ। ਪਰ
ਜੀ, ਪਰ ਪਹਿਲਾਂ ਦੱਸੋ ਤੁਹਾਡਾ ਨਾਂ ਕੀ ਹੈਗਾ ਤੇ ਜਿਹੜਾ ਰਾਤ ਹਾਦਸਾ ਹੋਇਆ ਹੈਗਾ, ਬੱਚੇ ਜਿਹੜੇ ਹੈਗੇ ਨਹਿਰ ਦੇ ਵਿੱਚ ਰੁੜ ਗਏ ਹੈਗੇ, ਕੀ ਕਾਰਨ ਬਣਿਆ?
ਜੀ, ਮੇਰਾ ਨਾਮ ਸਰਜ ਸਿੰਘ ਹੈ ਜੀ। ਜਿਹੜਾ ਰਾਤ ਹਾਦਸਾ ਹੋਇਆ ਵਾ, ਇਹ ਸਾਢੇ ਨੌ ਦੇ ਕਰੀਬ ਹੋਇਆ ਜੀ। ਇਹ ਜਿਹੜਾ ਵੀਰ ਆ, ਇਹ ਆਪਣੇ ਸਹੁਰੇ ਪਰਿਵਾਰ ਉੱਥੇ ਰਹਿੰਦਾ ਸੀਗਾ। ਇਹਨੂੰ ਕੋਈ ਦਸ ਪੰਦਰਾਂ ਦਿਨ ਹੋ ਚੱਲੇ ਸੀਗੇ। ਉੱਥੋਂ ਇਹਦੀ ਮਾਤਾ ਨੇ ਫੋਨ ਲਾਇਆ ਕਿ ਮੈਨੂੰ ਨਾ ਮਿਲ ਕੇ ਜਾ, ਨਾਲੇ ਮੇਰੇ ਬੱਚਿਆਂ ਨੂੰ ਅਹ, ਮਿਲਾ ਕੇ ਲੈ ਕੇ ਜਾ, ਕਿ ਦਿਲ ਨਹੀਂ ਲੱਗਦਾਗਾ। ਇਹਨੇ ਕੀ ਕੀਤਾ, ਉੱਥੋਂ ਚਾਈ ਚਾਈ ਦੋਵੇਂ ਜੀ ਆਏ ਆ ਜੀ ਤੇ ਪਰਿਵਾਰ ਨੂੰ ਮਿਲਾਉਣ ਵਾਸਤੇ ਘਰੇ ਆਏ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਰਾਹ ਦੇ ਵਿੱਚ ਕਿ ਸਾਡੇ ਨਾਲ ਅਹ, ਭਾਣਾ ਵਾਪਰ ਜਾਣਾ। ਠੀਕ ਹੈ ਜੀ। ਭਾਣਾ ਵਾਪਰਿਆ ਕਿਹਨਾਂ ਦੇ ਕਾਰਨ ਆ ਵਾਪਰਿਆ? ਉਹ ਬੰਦਿਆਂ ਦੇ ਕਾਰਨ ਆ, ਨਲਾਇਕੀ ਉਹ ਬੰਦਿਆਂ ਨੇ ਕੀਤੀ ਆ ਜਿਹੜੇ ਕਿ ਨਹਿਰ ਵਿਭਾਗ ਦੇ ਅਹ, ਅਧਿਕਾਰੀ ਆ ਜੀ। ਉਹ ਕੀ ਕਰਦੇ ਆ, ਮਿੱਟੀ ਇੱਥੋਂ ਚੱਕ ਕੇ ਉਹ ਇੱਕ ਸਾਈਡ ਤੇ ਇਧਰਲੇ ਬੰਨੇ ਬਣਾ ਰਿਹਾ ਕਿ ਅਹ, ਜਿਹੜੀ ਨਹਿਰ ਆ ਉਹ ਲੀਕ ਨਾ ਹੋਵੇ। ਉਹ ਮਿੱਟੀ ਵੀ ਉੱਥੋਂ ਨਹਿਰ ਦੇ ਉੱਤੇ ਚੱਕ ਕੇ ਤੇ ਨਹਿਰ ਦੇ ਉੱਪਰ ਹੀ ਪਾ ਰਿਹਾ ਜੀ। ਉਹਨਾਂ ਦੀ ਨਲਾਇਕੀ ਸਿਰਫ ਸਭ ਤੋਂ ਵੱਡੀ ਇਹ ਹੈ ਕਿ ਜਦੋਂ ਮਿੱਟੀ ਪਾਉਂਦੇ ਆ, ਉਹ ਮਿੱਟੀ ਡਿੱਗਦੀ ਆ, ਠੀਕ ਹੈ ਜੀ। ਫਿਰ ਉੱਥੇ ਕ੍ਰੇਨ ਲਾਉਂਦੇ ਆ, ਜੇਸੀਬੀ ਲਾਉਂਦੇ ਆ ਔਰ ਉਹਦੇ ਪੁਲ ਦੇ ਵਿਚਾਲੇ। ਉਹ ਫਿਰ ਜਿਹੜਾ ਪਾਣੀ ਡਿੱਗਦਾ ਵਾ ਉੱਪਰ ਤੇ ਜਿਹੜੀ ਮਿੱਟੀ ਹੁੰਦੀ ਆ, ਉਹ ਚਿੱਕੜ ਬਣ ਜਾਂਦਾ ਬਹੁਤ ਜ਼ਿਆਦਾ। ਤੇ ਇਹ ਦਸ ਪੰਦਰਾਂ ਦਿਨ ਹੋ ਗਏ ਰ- ਇੱਥੇ ਨਹੀਂ ਰਹਿੰਦਾ ਸੀ। ਹੁਣ ਅਸੀਂ ਤਾਂ ਇੱਥੇ ਰਹਿੰਦੇ ਆ, ਸਾਨੂੰ ਤਾਂ ਪਤਾ ਉੱਥੇ ਕੰਮ ਚੱਲਦਾ ਪਿਆ ਵਾ, ਚਿੱਕੜ ਹੋ ਜਾਂਦਾ ਵਾ। ਇਹ ਬ੍ਰਦਰ ਨਹੀਂ ਇਹਨੂੰ ਪਤਾ ਸੀਗਾ ਜਦੋਂ ਇਹ ਆ ਰਿਹਾ ਸੀਗਾ ਆਪਣੇ ਪਰਿਵਾਰ ਦੇ ਨਾਲ।
ਦੱਸੋ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਸਰਪੰਚ।
ਪਿੰਡ ਵਰਪਾਲ ਤੋਂ ਜੀ।
ਤੇ ਕੀ ਕੀ ਕਾਰਨ ਹੋਇਆ ਜਿਹੜਾ ਰਾਤ ਹਾਦਸਾ ਹੋ ਗਿਆ ਹੈਗਾ, ਨਹਿਰ ਦੇ ਵਿੱਚ ਬੱਚੇ ਰੁੜ ਗਏ ਨੇ?
ਸਭ ਤੋਂ ਪਹਿਲਾਂ ਤਾਂ ਜੀ ਬੜੀ ਦੁਖਦਾਈ ਦੀ ਗੱਲ ਇਹ ਲੈ ਵੀ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਇੱਕਦਮ ਨਹਿਰ 'ਚ ਡਿੱਗ ਪਏ, ਜਿਨ੍ਹਾਂ 'ਚ ਦੋ ਬੱਚੇ ਰੁੜ ਗਏ ਤੇ ਮਾਤਾ ਪਿਤਾ ਤਾਂ ਨਿਕਲ ਆਏ, ਬੜੀ ਤਸ਼ੱਦਦ ਦੇ ਨਾਲ ਉਹਨਾਂ ਨੂੰ ਵੀ ਕੱਢਿਆ ਗਿਆ। ਤੇ ਇਹ ਸਿਰਫ ਠੇਕੇਦਾਰ ਦੀ ਨਲਾਇਕੀ ਹੋਣ ਕਾਰਨ ਜਿਹੜਾ ਇਹ ਕੰਮ ਹੋਇਆ ਵਾ, ਜਿਹੜਾ ਇਹਦਾ ਰੇਲਿੰਗ ਵੀ ਨਹੀਂ ਉੱਤੇ ਲੱਗੀ ਹੋਏਗੀ। ਅੱਗੇ ਵੀ ਬਹੁਤ ਹਾਦਸੇ ਹੋਏ ਇੱਥੇ, ਪਰ ਕਿਸੇ ਨੇ ਕੋਈ ਖਬਰਸਾਰ ਨਹੀਂ ਲਈ ਗਈ। ਇਹ ਜਿਹੜਾ ਅੱਜ ਮੌਸਮ ਖਰਾਬ ਆ, ਮੀਂਹ ਪੈ ਰਿਹਾ, ਠੇਕੇਦਾਰ ਇੱਥੇ ਮਿੱਟੀ ਪਾ ਰਿਹਾ ਵਾ, ਉਹਦੇ ਕਾਰਨ ਚਿੱਕੜ ਬਣਿਆ ਆ। ਚਿੱਕੜ ਦੇ ਕਾਰਨ ਉਹ ਮੋਟਰਸਾਈਕਲ ਤਿਲਕਿਆ ਤੇ ਬੱਚੇ ਵਿੱਚ ਜਾ ਕੇ ਡਿੱਗ ਗਏ ਤੇ ਬੱਚੇ ਦੋ ਰੁੜ ਗਏ। ਇੱਕ ਚਾਰ ਸਾਲ ਦਾ ਬੱਚਾ ਵਾ, ਇੱਕ ਦੋ ਸਾਲ ਦਾ ਵਾ।
ਹਜੇ ਤੱਕ ਕੋਈ ਬੱਚੇ ਦਾ ਪਤਾ ਲੱਗਾ?
ਨਹੀਂ ਜੀ, ਕੋਈ ਪਤਾ ਨਹੀਂ ਲੱਗਿਆ ਬੱਚੇ ਦਾ ਹਜੇ।
ਤੇ ਬੱਚੇ ਨੂੰ ਲੱਭਣ ਵਾਸਤੇ ਪ੍ਰਸ਼ਾਸਨ ਕੀ ਕਰ ਰਿਹਾ?
ਹਾਂਜੀ, ਐਨ ਟੀਮ ਆ ਰਹੀ ਉੱਥੋਂ ਐਨਡੀਆਰਐਫ ਦੀ, ਤੇ ਐਸਡੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਹ ਚੱਲ ਥੋੜੇ ਟਾਈਮ ਤੱਕ ਆ ਰਹੀ ਤੇ ਉਹ ਕਰਨਗੇ ਭਾਲ ਜੀ।
ਵੀਰ, ਕੀ ਗੱਲ ਹੋਈ ਹੈ ਜਿਹੜੀ ਰਾਤ ਹਾਦਸਾ ਹੋਇਆ ਤੇ ਬੱਚੇ ਜਿਹੜੇ ਨਹਿਰ ਚ ਰੁੜ ਗਏ?
ਇਹ ਬਈ ਜੀ ਮੈਂ ਆਉਂਦਾ ਪਿਆ ਸੀ ਮੱਲ ਵਾਲੀ ਸਾਈਡੋਂ ਤੇ ਇੱਥੇ ਬਹੁਤ ਚਿੱਕੜ ਜ਼ਿਆਦਾ ਸੀਗਾ ਜੀ, ਤੇ ਮੈਨੂੰ ਇਹ ਗੱਲ ਦਾ ਨਹੀਂ ਪਤਾ, ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਇੱਥੇ, ਤੇ ਮੈਂ ਅੱਜ ਆਇਆ ਰਾਤ ਤੇ ਮੈਨੂੰ ਇਹ ਗੱਲ ਦਾ ਪਤਾ ਨਹੀਂ। ਚਿੱਕੜ ਦੇ ਵਿੱਚ ਮੋਟਰਸਾਈਕਲ ਜਦੋਂ ਵੜਿਆ ਤੇ ਮੋਟਰਸਾਈਕਲ ਤਿਲਕਣਾ ਸ਼ੁਰੂ ਹੋ ਗਿਆ। ਜਦੋਂ ਤਿਲਕਣਾ ਸ਼ੁਰੂ ਹੋ ਗਿਆ, ਦੋ ਕੁ ਮਿੰਟ ਮੈਂ ਪੈਰ ਪੂਰ ਲਾ ਕੇ ਰੋਕਿਆ, ਦਿਲੋਂ ਕੋਸ਼ਿਸ਼ ਕੀਤੀ, ਉਹ ਬੰਨੀ ਦੇ ਨਾਲ ਜਦੋਂ ਡਿੱਗ ਗਿਆ ਤੇ ਤਿੰਨੇ ਹੀ ਇਹ ਵਿੱਚ ਡਿੱਗ ਗਏ ਨਹਿਰ ਦੇ, ਮੈਂ ਤਾਂ ਰਹਿ ਗਿਆ ਜੀ। ਮੈਂ ਫਿਰ ਛਾਲ ਮਾਰੀ ਇਹਨਾਂ ਨੂੰ ਕੱਢਣ ਲਈ ਦੋਵੇਂ।
ਕਿੰਨੇ ਕਿੰਨੇ ਸਾਲ ਦਾ ਜਿਹੜੇ ਹੈਗੇ ਬੱਚੇ ਸੀ, ਕਿੰਨੇ ਕੁ ਸਾਲ ਦੇ ਸੀ?
ਬੱਚਾ ਇੱਕ ਪੰਜ ਸਾਲ ਦਾ ਇੱਕ ਤੇ ਇੱਕ।